ਤੇ ਅਸੀਂ ਛੇਤੀ ਕੀਤੀ ਆਪਣੀ।
ਅੱਛਾ, ਤੇ ਜਿਹੜਾ ਕਾਨਾ ਬੇਕਰਜ਼ ਹੈ, ਉਹ ਕੀ ਚੀਜ਼ ਹੈ? ਤੁਹਾਡੇ ਤੋਂ ਕੇਕ ਜਾ ਰਹੇ ਹੈ।
ਸਰ, ਸਾਡੇ ਨਾਲ ਕੋਈ ਲਿੰਕ ਨਹੀਂ ਕੇਕਾਂ ਦਾ ਜੀ। ਸਾਨੂੰ ਤਾਂ ਜਿਵੇਂ ਫੋਨ ਆ ਗਿਆ, ਕੇਕ ਦੇ ਦਿਓ ਤਾਂ ਕਰਕੇ ਅੱਜ ਕੇਕ ਜਿਵੇਂ ਆਇਆ ਫੋਨ ਪਹਿਲੇ ਤਾਂ ਦੇ ਦਿੱਤਾ ਸਾਡਾ, ਪਰ ਇੱਦਾਂ ਕੋਈ ਨਹੀਂ ਕਿ ਸਾਡਾ ਕੋਈ ਆਪਣੀ ਜ਼ੋਮੈਟੋ ਦੀ ਐਪ ਚੱਲਦੀ ਹੈ।
ਹਾਂਜੀ।
ਸਾਡੀ ਆਪਣੀ ਇੰਡੀਆ ਬੇਕਰੀ ਜ਼ੋਮੈਟੋ ਤੇ ਐਪ ਕੋਈ ਨਹੀਂ ਚੱਲਦੀ।
ਤੇ ਫਿਰ ਇਹ ਕੇਕ ਤੁਹਾਡੇ ਇੱਥੋਂ ਕੀ ਸਪਲਾਈ ਹੋ ਰਹੇ ਹੈ?
ਪਰ ਅੱਜ ਮਤਲਬ ਕੋਈ ਹੁਣੀ ਫੋਨ ਆਇਆ ਕਿ ਕੇਕ ਆਨਲਾਈਨ ਦੇਣਾ ਕੇਕ, ਤਾਂ ਠੀਕ ਹੈ, ਅਸੀਂ ਦੇ ਦਿੱਤਾ।
ਹੂੰ।
ਪਰ ਇੱਦਾਂ ਸਾਡਾ ਪਰਮਾਨੈਂਟ ਕੋਈ ਉੱਦਾਂ ਨਹੀਂ ਹੈ ਕਿ ਜਿਵੇਂ ਹੁਣ ਸਾਨੂੰ ਕਹਿ ਰਹੇ ਨੇ ਕਿ ਕੇਕ ਤੁਹਾਡੇ ਵੱਲੋਂ ਗਿਆ ਚੌਵੀ ਤਰੀਕ ਨੂੰ।
ਹਾਂਜੀ।
ਅਸੀਂ ਤਾਂ ਇਹ ਕਹਾਂਗੇ ਜੇ ਸਾਡੇ ਵੱਲੋਂ ਗਿਆ ਤਾਂ ਉਹਦੀ ਜੀਪੇ ਦੀ ਸਟੇਟਮੈਂਟ ਕਢਾ ਦਿਓ, ਸਾਡੀ ਵੀ ਕਢਾ ਲਓ ਤੇ ਜਿਨ੍ਹਾਂ ਨੇ ਆਰਡਰ ਕੀਤਾ ਉਹਨਾਂ ਦੀ ਵੀ ਕਢਾ ਲਓ।
ਹੋ ਸਕਦਾ ਤੁਸੀਂ ਕੈਸ਼ ਔਨ ਡਿਲੀਵਰੀ ਦਿੱਤਾ ਹੋਵੇ ਕੇਕ, ਇਹ ਵੀ ਹੋ ਸਕਦਾ।
ਨਹੀਂ ਸਰ, ਕੈਸ਼ ਐਂਡ ਡਿਲੀਵਰੀ ਜ਼ੋਮੈਟੋ ਤੋਂ ਪਤਾ ਲੱਗ ਹੀ ਜਾਵੇ।
ਪਰ ਸਵਾਲ ਇਹ ਹੈ, ਸਵਾਲ ਇਹ ਹੈ ਜੀ, ਜਿਹੜਾ ਉੱਥੇ ਕਾਨਾ ਬੇਕਰ ਰਜਿਸਟਰਡ ਹੈ, ਉਹਦੇ ਵਿੱਚ ਜੀਐਸਟੀ ਨੰਬਰ ਤੁਹਾਡਾ ਤੇ ਉਹਦੇ ਵਿੱਚ ਐਫਐਸਐਸਆਈ ਜਿਹੜਾ ਹੈ ਲਾਇਸੈਂਸ ਲਿੱਤਾ ਹੋਇਆ, ਉਹ ਤੁਹਾਡਾ ਕਿ ਨਹੀਂ ਹੈ?
ਨਹੀਂ, ਸਾਡਾ ਰਜਿਸਟਰੀ ਨੰਬਰ ਨਹੀਂ। ਨਹੀਂ, ਸਾਡਾ ਨਹੀਂ ਹੈ ਜੀ।
ਤੁਹਾਡਾ ਨਹੀਂ ਹੈ।
ਸਰ, ਕ- ਕਾਗਜ਼ ਡੁਪਲੀਕੇਟ ਨੇ, ਮਤਲਬ ਉਹ ਸਾਰੇ ਜਿਹੜੇ ਦਿਖਾ ਰਹੇ ਨੇ।
ਸਾਡਾ ਨਹੀਂ, ਸਾਡਾ ਮੈਚ ਕੋਈ ਨਹੀਂ ਕੀਤਾ ਨਾ ਸਾਡੇ ਕੋਲ ਉੱਥੇ ਸਟੈਂਪ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ ਵਾਸਤੇ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਆਰਡਰ ਪਿਕ ਕਰਵਾ ਲੈਂਦੇ ਨੇ ਜੀ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ, ਕੇਕ ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਵੀ ਕਰਵਾ ਦਿੰਦੇ, ਪਰ ਸਾਡਾ ਕਿਹੜੇ ਜੀ?
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ, ਜਿਹੜਾ ਉਹ ਕੇਕ ਗਿਆ?
ਨਹੀਂ ਨਹੀਂ ਨਹੀਂ, ਉਹ ਸਾਡਾ ਕੇਕ ਨਹੀਂ ਜੀ।
ਹਾਂਜੀ।
ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ ਚੌਵੀ ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕਾਂ ਤੋਂ ਆਰਡਰ ਆਇਆ ਸਾਡਾ।
ਦੋ ਸੌ
ਮਤਲਬ ਕਹਿੰਦਾ ਵੀ ਮ-
ਸਾਡਾ ਜੇ ਕੇਕ ਆਣਾ ਤੋਂ ਕੋਈ ਆਇਆ ਵੀ ਆਰਡਰ ਤਾਂ ਉਹਦੀ ਪੇਮੈਂਟ
ਛਿਆਲੀ ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਉਹ ਖਰਚਾ ਬਾਈਟ ਤਾਂ ਕਰ ਲੈਂਦੇ ਯਾਰ ਸਰਪੰਚ ਪਿੱਛੇ ਹੋ।
ਦੀ ਰਿਗਾਰਡਿੰਗ ਤੁਹਾਨੂੰ ਉੱਥੇ ਮੈਚ ਹੋ ਜਾਏਗਾ ਜੀ।
ਅੱਛਾ ਜੀ।
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੇ ਪਿਕ ਕਰਾਇਆ ਨਾ ਜੀ
ਨਹੀਂ,
ਤੇ ਨਹੀਂ, ਉਸ ਦਿਨ ਵਾਲੇ ਤੇ
ਆਨਲਾਈਨ।
ਉਸ ਦਿਨ ਹੁਣ ਵੀ ਪੰਜ ਪੰਜ ਕੇਕ ਤੁਹਾਡੇ ਕੋਲੋਂ ਹੀ ਗਏ ਆ।
ਐਡਰੈਸ ਹੈ ਉਹਨਾਂ ਕੋਲ ਬਿੱਲ ਹੈ।
ਸਰ ਅਸਾਂ ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ।
ਨਹੀਂ, ਅੱਜ ਪੰਜ ਕੇਕ ਤਾਂ ਗਏ ਨਹੀਂ। ਨਹੀਂ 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 ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ ਕਦੀ ਕੋਈ ਨਹੀਂ।
ਅੱਛਾ ਜੀ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਕਿਹਾ ਕਿ ਕੇਕ ਆਇਆ, ਜ਼ੋਮੈਟੋ ਲਈ ਆਇਆ ਸੀ ਕਿ ਕੇਕ ਆਰਡਰ ਤੁਹਾਡੇ ਵੱਲੋਂ ਆਇਆ ਤੇ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ ਚੌਵੀ ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ?
ਉਸਨੇ ਵੀ ਜ਼ੋਮੈਟੋ ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ, ਇਸ ਐਡਰੈਸ ਤੋਂ ਕੇਕ ਆਣਾ ਕਿੱਥੋਂ ਵੀ।
ਇਹ ਕੀ ਚੀਜ਼ ਹੈ? ਕਾਨਾ ਬੇਕਰ ਕੀ ਚੀਜ਼ ਹੈ?
ਸੋ ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ ਆਰਡਰ ਕਰਨਾ ਜੀ, ਇਸ
ਸਰ, ਤੁਹਾਡੇ ਨਾਲ ਜੁੜੇ
ਇੱਕ ਮਿੰਟ ਪੂਰਾ ਹੋਣ ਦਿਓ।
ਇਸ ਸੁਣੋ ਆ ਇਸ ਐਡਰੈਸ ਤੇ ਕੇਕ ਦੇਣਾ ਜੀ, ਇਸ ਐਡਰੈਸ ਤੇ ਦੇਣਾ ਜਾਂ ਪੇਮੈਂਟ ਆ ਚੀਜ਼ ਆ ਚੀਜ਼ ਹੈ, ਹੋਰ ਕੁਝ ਨਹੀਂ।
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ ਨੇ, ਚਾਹੇ ਕਿ ਜ਼ੋਮੈਟੋ ਆ ਗਿਆ, ਕਦੀ ਕੋਈ ਆ ਗਿਆ, ਪਰਸਨ ਆ ਗਿਆ ਜੀ, ਕਈ ਅਨਡਰੈਸ ਤੇ ਵੀ ਆਉਂਦੇ ਨੇ ਜੀ।
ਕੌਣ ਲੈਣ ਆਉਂਦਾ?
ਸਰ ਤੁਹਾਡੇ
ਤੇ ਉਹ ਕੇਕ ਕਿੱਥੋਂ ਆਉਂਦੇ ਜੀ ਫਿਰ? ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਿਸੀਵ ਹੁੰਦਾ ਉਹਨਾਂ ਤੋਂ।
ਨਹੀਂ ਨਹੀਂ, ਕੇਕ ਆਣਾ ਦਾ ਤਾਂ ਅੱਜ ਆਇਆ ਨਾ ਜੀ, ਕੇਕ ਆਣਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ ਡਿਲੀਵਰ।
ਹੂੰ। ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ ਚੌਵੀ ਤਰੀਕ ਨੂੰ ਗਿਆ, ਜਿਸ ਦਿਨ ਅੱਜ ਦਸ ਸਾਲ ਦੇ ਬੱਚੇ ਦੀ,
ਹਾਂਜੀ, ਚੌਵੀ ਤਰੀਕ ਨੂੰ ਸਾਡੇ ਕੋਈ ਨਹੀਂ ਕਹੇਗਾ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ, ਜਾਂ ਥੈਲਾ ਵੀ ਸਾਡਾ ਇੰਡੀਆ ਬੇਕਰੀ ਦਾ ਜਾਂਦਾ ਜੀ, ਉਹ ਵੀ ਜਾਂਦਾ।
ਸਰ ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ ਦੋ ਸੌ ਛਿਆਲੀ ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ, ਕਾਨਾ ਬੇਕਰ।
ਸਰ, ਉਹ ਅਦਾਲਤ ਅਦਾਲਤ ਬਾਜ਼ਾਰ ਆ ਰਿਹਾ ਜੀ, ਪੀਲੀ ਸੜਕ ਨਹੀਂ ਆ ਰਿਹਾ ਜੀ।
ਪੀਲੀ ਸੜਕ ਆ ਰਿਹਾ ਸਰ।
ਪੀਲੀ ਸੜਕ ਆ ਰਿਹਾ ਜੀ ਦੋ ਸੌ ਛਿਆਲੀ।
ਹਾਂਜੀ, ਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ ਜੀ, ਉਹ ਚਹਿਲ ਬੇਕਰੀ ਕੋਲ ਕਹਿ ਰਿਹਾ ਜੀ, ਚਹਿਲ ਕੁਆਟਰਾਂ ਕੋਲ ਕੋਈ ਬੇਕਰੀ।
ਤੇ ਨਹੀਂ, ਦੋ ਸੌ ਛਿਆਲੀ ਐਡਰੈਸ ਹੈ, ਦੋ ਸੌ ਛਿਆਲੀ ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ ਦੋ ਸੌ ਛਿਆਲੀ ਹੈ?
ਸਾਡਾ ਦੋ ਸੌ ਛਿਆਲੀ ਸਾਡਾ ਉੱਥੇ, ਇਹ ਤਾਂ ਅਸੀਂ ਸਰ ਸਾਨੂੰ ਪਰਸੋਂ ਸ਼ਿਫਟ ਕੀਤੀ ਤੇ ਸਾਡਾ ਨਹੀਂ ਜੀ, ਸਾਡਾ ਉੱਥੇ ਸਾਹਮਣੇ
ਇਹ ਵਾਲਾ ਐਡਰੈਸ ਕੀ ਹੈ ਜੀ?
ਨਹੀਂ,
ਇਹ ਐਡਰੈਸ ਕੀ ਹੈ?
ਇੱਕ ਸੌ ਚੌਂਤੀ ਨੰਬਰ ਸਾਹਮਣੇ ਪੀਲੀ ਸੜਕ ਰੋਡ।
ਇਹਦਾ ਐਡਰੈਸ ਕੀ ਹੈ? ਇਹਦਾ
ਸਰ,
ਇਹ ਵਾਲਾ
ਐਡਰੈਸ ਕੀ ਹੈਗਾ ਇਹਦਾ?
ਇਹਦਾ ਐਡਰੈਸ ਕੀ ਹੈ ਇਹ ਦੁਕਾਨ ਦਾ?
ਜਿਸ ਦੁਕਾਨ ਤੇ ਖੜੇ ਹੋ ਤੁਸੀਂ।
ਇਸ ਦੁਕਾਨ ਦਾ ਇੱਕ ਸੌ ਅਠੱਤੀ ਫੁੱਟ ਆ ਜੀ।
ਹਾਂਜੀ, ਜਿਹੜਾ ਜੀਐਸਟੀ ਨੰਬਰ ਹੈਗਾ, ਉਹ ਤੁਹਾਡਾ ਮੈਚ ਹੋ ਰਿਹਾ ਉਹਦੇ ਨਾਲ?
ਅੱਛਾ,
ਨਹੀਂ, ਸਾਡਾ ਮੈਚ ਨਹੀਂ ਹੋ ਰਿਹਾ, ਸਾਡਾ ਤਾਂ ਹੁਣ ਲੈ ਕੇ ਗਏ ਨੇ ਰਜਿਸਟਰ ਨੰਬਰ।
ਠੀਕ ਹੈ।